ਕੀ ਹਾਲ ਹੈ ਦੋਸਤੋ? ਠੀਕ ਠਾਕ ਹੋ? ਹੁਣ ਥੋੜੇ ਦਿਨ ਰਹਿ ਗਏ, ਜਾਣੀ ਕਿ ਅੱਜ 26 ਤਰੀਕ ਹੈ, 27 ਤਰੀਕ ਹੈ, 28, 29, 30, 31, ਜਾਣੀ ਕਿ 4 ਦਿਨ ਰਹਿ ਗਏ ਹੈ ਤੇ ਪੰਜਵੇਂ ਦਿਨ ਵੋਟ ਹੈ। ਤਿਆਰ ਹੋ ਜਾਓ ਔਰ ਸਾਰੇ ਆਪਦੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਸੁਨੇਹੇ ਲਾ ਦਿਓ ਕਿ 1 ਤਰੀਕ ਨੂੰ ਵੋਟਾਂ ਪੰਜੇ ਵਾਲਾ ਬਟਨ ਦਬਾ ਕੇ ਤੁਹਾਡੇ ਬਾਈ ਨੂੰ ਕਾਮਯਾਬ ਕਰਨਾ ਹੈ। ਅੱਛਾ ਯਾਰ, ਮੈਂ ਗੱਲ ਕਰਨੀ ਚਾਹੁੰਦਾ ਸੀ, ਕੱਲ ਇੱਕ ਨਵੀਂ ਗੱਲ ਸਾਹਮਣੇ ਆਈ ਹੈ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਕੱਲ ਆਏ ਸੀ ਇੱਥੇ ਲੁਧਿਆਣੇ, ਤੇ ਜਦੋਂ ਲੁਧਿਆਣੇ ਆਏ ਤਾਂ ਜਿਵੇਂ ਲੀਡਰ ਕਰਦੇ ਹੁੰਦੇ ਆ ਵੀ ਕਹਿ ਦਿਓ ਮੇਰਾ ਇਹ ਭਰਾ ਹੈ, ਮੇਰਾ ਇਹ ਦੋਸਤ ਹੈ, ਫਿਰ ਸੱਚੀ ਗੱਲ ਅਮਿਤ ਸ਼ਾਹ ਦੇ ਮੂੰਹ ਚੋਂ ਨਿਕਲ ਗਈ। ਅਮਿਤ ਸ਼ਾਹ ਜੀ ਨੇ ਕੀ ਕਿਹਾ? ਉਹਨਾਂ ਨੇ ਕਿਹਾ ਕਿ ਬਿੱਟੂ ਮੇਰਾ 5 ਸਾਲ ਪੁਰਾਣਾ ਦੋਸਤ ਹੈ। ਜਾਣੀ ਕਿ ਇਹਦਾ ਮਤਲਬ 5 ਸਾਲਾਂ ਤੋਂ ਦੋਸਤੀ ਬਿੱਟੂ ਜੀ ਦੀ ਅਮਿਤ ਸ਼ਾਹ ਜੀ ਨਾਲ ਹੈਗੀ ਹੈ। ਨਾਲ ਹੀ ਨਾਲ ਮੈਨੂੰ ਯਾਦ ਹੈ, ਭਾਰਤ ਜੋੜੋ ਯਾਤਰਾ ਹੋਈ ਸੀ ਅੱਜ ਤੋਂ 2-2.5 ਸਾਲ ਪਹਿਲਾਂ, 2 ਸਾਲ ਪਹਿਲਾਂ, ਤੇ ਰਾਹੁਲ ਗਾਂਧੀ ਦਾ ਹੱਥ ਫੜ ਕੇ ਬਿੱਟੂ ਜੀ ਕਹਿੰਦੇ ਕਿ ਮੇਰੇ ਖੂਨ ਦਾ ਕਤਰਾ ਕਤਰਾ ਵੀ ਤੁਹਾਡਾ ਦੇਣ ਨਹੀਂ ਦੇ ਸਕਦਾ। ਸੋ ਇਹ ਬਿੱਟੂ ਹੈ, ਬਿੱਟੂ ਦੀ ਅਸਲੀਅਤ। ਥੋੜੇ ਦਿਨ ਪਹਿਲਾਂ ਆਡੀਓ ਵੀ ਜਾਰੀ ਹੋਈ ਸੀ ਬਿੱਟੂ ਜੀ ਦੀ, ਜਿਹਦੇ ਚ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਇਸ ਬੰਦੇ ਦੀ ਫਿਤਰਤ ਤੇ ਅਸਲੀਅਤ ਕੀ ਹੈ। ਜਿਹੜਾ ਬੰਦਾ ਕਾਂਗਰਸ 'ਚ ਰਹਿੰਦੇ ਹੋਏ ਵੀ ਉਧਰੋਂ ਆਦਰਨੀਯ ਅਮਿਤ ਸ਼ਾਹ ਜੀ ਨਾਲ ਵੀ ਦੋਸਤੀ ਹੈ ਉਹਨਾਂ ਦੀ। ਸੋ ਤੁਸੀਂ ਸਮਝ ਸਕਦੇ ਹੋ ਕਿ ਕਿਉਂ ਇਸ ਬੰਦੇ ਨੂੰ ਮੈਂ ਜਿਹੜੇ ਸ਼ਬਦਾਂ ਦਾ ਇਸਤੇਮਾਲ ਕਰਦਾ ਹਾਂ, ਉਹ ਕਿਉਂ ਇਹਦੇ ਵਾਸਤੇ ਕਰਦਾ ਹਾਂ। ਇਸੇ ਤਰ੍ਹਾਂ ਦੇ ਲੋਕ ਸਨ ਜਦੋਂ ਅੰਗਰੇਜ਼ਾਂ ਦਾ ਰਾਜ ਹੋਇਆ ਕਰਦਾ ਸੀ ਔਰ ਅੰਗਰੇਜ਼ਾਂ ਨੇ ਰਾਜ ਕਾਫੀ ਵਰ੍ਹੇ ਕੀਤਾ ਔਰ ਆਜ਼ਾਦੀ ਬੜੀਆਂ ਘਾਲਣਾ ਬਾਅਦ ਮਿਲੀ ਸਾਨੂੰ, ਸ਼ਹਾਦਤਾਂ ਦੇਣੀਆਂ ਪਈਆਂ ਭਗਤ ਸਿੰਘ ਵਰਗੇ ਲੋਕਾਂ ਨੂੰ, ਕਰਤਾਰ ਸਿੰਘ ਸਰਾਭੇ ਵਰਗੇ ਲੋਕਾਂ ਨੂੰ, ਕਿਉਂਕਿ ਉਦੋਂ ਵੀ ਲੋਕ ਸਾਡੇ ਜਿਹੜੇ ਸੀ ਕੁਝ ਅੰਗਰੇਜ਼ਾਂ ਨਾਲ ਮਿਲੇ ਵਿੱਚ ਸਨ। ਜਦੋਂ ਕਹਿੰਦੇ ਕਿ ਆਪਣਾ ਘਰ ਦਾ ਭੇਤੀ ਲੰਕਾ ਢਾਏ, ਕਿ ਆਪਣਾ ਹੀ ਬਗਾਨਿਆਂ ਨਾਲ ਮਿਲ ਜੇ ਤਾਂ ਫਿਰ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਸੋ ਇਹਦੇ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਦੂਜੀ ਗੱਲ ਬਿੱਟੂ ਜੀ, ਜੇ ਤੁਸੀਂ 5 ਸਾਲਾਂ ਦੇ ਦੇਸ਼ ਦੇ ਗ੍ਰਹਿ ਮੰਤਰੀ ਦੇ ਮਿੱਤਰ ਸੋ ਤਾਂ ਲੁਧਿਆਣੇ ਵਾਸਤੇ ਕੁਝ ਲੈ ਕੇ ਆਉਣਾ ਸੀ। ਕੋਈ ਟ੍ਰੇਨ ਚਲਾ ਲੈਂਦੇ, ਕੋਈ ਪੀਜੀਆਈ ਬਣਾ ਲੈਂਦੇ, ਕੋਈ ਪੋਲੂਸ਼ਨ ਦੇ ਲਈ ਕੋਈ ਕੰਮ ਕਰ ਲੈਂਦੇ, ਕੋਈ ਬੁੱਢਾ ਨਾਲਾ ਦਰਿਆ ਲਈ ਪੈਸੇ ਲਿਆਉਂਦੇ।
ਸੋ ਦੋਨੇ ਪਾਸੇ ਗੱਲਾਂ ਹੈ। ਕਹਿਣ ਦਾ ਮਤਲਬ ਉੱਥੇ ਮੋਦੀ ਜੀ ਤੋਂ ਕੁਹਾਇਆ ਕਿਉਂਕਿ ਮੋਦੀ ਜੀ ਨੇ ਜਵਾਬ ਦਿੱਤਾ ਕਿ ਮੋਦੀ ਜੀ ਕੇਵਲ ਉਹਨਾਂ ਸੀਟਾਂ ਤੇ ਹੀ ਜਾਣਗੇ ਜਿੱਥੇ ਕੋਈ ਕੰਪੀਟੀਸ਼ਨ ਬੀਜੇਪੀ ਦਾ ਵਿਅਕਤੀ ਦੇ ਰਿਹਾ ਹੈ। ਜਿੱਥੇ ਕੰਪੀਟੀਸ਼ਨ ਹੀ ਨਹੀਂ ਹੈ ਕੋਈ ਬੀਜੇਪੀ ਦੇ ਵਿਅਕਤੀ ਦਾ ਤੇ ਉਹ ਤੀਜੇ ਚੌਥੇ ਨੰਬਰ ਦਾ ਕੈਂਡੀਡੇਟ ਹੈ, ਉੱਥੇ ਮੇਰਾ ਖਿਆਲ ਦੇਸ਼ ਦਾ ਪ੍ਰਧਾਨ ਮੰਤਰੀ ਜਾਂਦੇ ਨਹੀਂ ਹੈ। ਉੱਥੇ ਵੀ ਤੁਸੀਂ ਹੁਣ ਇਹਨਾਂ ਦੇ ਹਾਲਾਤ ਦੇਖ ਲਓ, ਬੀਜੇਪੀ ਦੇ ਹਾਲਾਤ ਵੀ ਦੇਖ ਲਓ। ਬੀਜੇਪੀ ਕਾਡਰ ਦੇ ਬਹੁਤ ਨਮੋਸ਼ੀ ਅੱਜ ਬੀਜੇਪੀ ਕਾਡਰ ਦੇ ਵਿੱਚ। ਉਹਦਾ ਕਾਰਨ ਇਹ ਹੈ ਕਿ ਸਾਰੀ ਕਾਂਗਰਸ ਨੂੰ ਇਹ ਕੈਡਰ ਫੜਾਤਾ, ਕੈਪਟਨ ਅਮਰਿੰਦਰ ਸਿੰਘ ਨੂੰ ਫੜਾਤਾ ਇਹ ਕੈਡਰ, ਸੁਨੀਲ ਜਾਖੜ ਕਾਂਗਰਸ ਚੋਂ ਆਏ। ਹੁਣ ਬਿੱਟੂ ਜੀ ਚੁਣਾਵੀ ਰੈਲੀ ਤੇ ਕਿਸੇ ਤੇ ਆਉਂਦੇ ਐ ਤੇ ਕਹਿੰਦੇ ਆ ਬਿੱਟੂ ਜੀ ਹਮਾਰੇ ਦੋਸਤ ਹੈ। ਉਹਦਾ ਕਾਰਨ ਇਹ ਹੈ ਕਿ ਬਿੱਟੂ ਜੀ ਨੇ ਬਹੁਤ ਮਿੰਨਤਾਂ ਤਰਲੇ ਕੀਤੇ। ਮੈਨੂੰ ਤਾਂ ਪੀਐਮਓ ਚੋਂ ਪਤਾ ਲੱਗਿਆ, ਕਿਉਂਕਿ ਆਫੀਸਰ ਸਹਿਬਾਨ ਹੁੰਦੇ ਆ ਇੱਧਰ ਉੱਧਰ ਔਰ ਕੁਝ ਸਾਥੀ ਹੁੰਦੇ ਆ, ਔਰ ਉਹਨਾਂ ਨੂੰ ਪਤਾ ਲੱਗਿਆ ਵੀ ਬਿੱਟੂ ਜੀ ਨੇ ਕਿੱਦਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਲੇਲੜੀਆਂ ਕੱਢੀਆਂ ਕਿ ਕਿਰਪਾ ਕਰਕੇ ਮੇਰਾ ਕੁਝ ਨਹੀਂ ਬਣਨਾ, ਤੁਸੀਂ ਇਹ ਗੱਲ ਕਹਿ ਕੇ ਜਾਣੀ ਹੈ। ਆਲਦੋ ਪ੍ਰਾਈਮ ਮਿਨਿਸਟਰ ਨਹੀਂ ਚਾਹੁੰਦਾ ਸੀ ਇਹ ਗੱਲ ਕਹਿਣੀ, ਔਰ ਫਿਰ ਇਧਰੋਂ ਉਧਰੋਂ ਪ੍ਰੈਸ਼ਰਾਈਜ਼ ਕਰਕੇ ਬਿੱਟੂ ਜੀ ਨੇ ਕਹਾਇਆ। ਸੋ ਮੇਰੇ ਕਹਿਣ ਦਾ ਮਤਲਬ ਕਿ ਅਗਰ ਉੱਥੇ ਸੱਦ ਕੇ ਕਹਿਣ ਨਾਲੋਂ ਤਾਂ ਚੰਗਾ ਹੁੰਦਾ ਜੇ ਪ੍ਰਾਈਮ ਮਿਨਿਸਟਰ ਲੁਧਿਆਣੇ ਆਉਂਦੇ। ਸੋ ਲੇਕਿਨ ਪ੍ਰਾਈਮ ਮਿਨਿਸਟਰ ਨੇ ਜਲੰਧਰ ਜਾ ਰਹੇ ਨੇ, ਪ੍ਰਾਈਮ ਮਿਨਿਸਟਰ ਜਾ ਕੇ ਆਏ ਨੇ, ਪਟਿਆਲਾ ਜਾ ਕੇ ਆਏ ਨੇ, I think prime minister ਲੁਧਿਆਣੇ ਉੱਥੇ ਜਾ ਰਹੇ ਨੇ, ਗੁਰਦਾਸਪੁਰ। ਪਰ ਪ੍ਰਾਈਮ ਮਿਨਿਸਟਰ ਮੇਰਾ ਖਿਆਲ ਲੁਧਿਆਣੇ ਨਹੀਂ ਆਏ, ਨਾ ਹੀ ਆਉਣਗੇ। ਸੋ ਇਹ ਸਾਰੀ ਮੈਂ ਤੁਹਾਨੂੰ ਜਿਹੜੀ ਘਟਨਾਕ੍ਰਮ ਸੀਗਾ ਇਹ ਤੁਹਾਨੂੰ ਦੱਸਣਾ ਚਾਹੁੰਦਾ ਸੀ। ਬਾਕੀ ਮੇਰਾ ਖਿਆਲ ਪੰਜਾਬ ਦੇ ਲੋਕ ਜਿੰਨੇ ਅਮਿਤ ਸ਼ਾਹ ਜੀ ਔਰ ਮੋਦੀ ਜੀ ਜਿੰਨੇ ਗੇੜੇ ਲਾਉਣਗੇ, ਓਨੀ ਮਜ਼ਬੂਤੀ ਦੇ ਨਾਲ ਪੰਜਾਬ ਦੇ ਲੋਕ ਵੋਟਾਂ ਕਾਂਗਰਸ ਪਾਰਟੀ ਨੂੰ ਵੱਧ ਪਾਉਣਗੇ, ਕਿਉਂਕਿ ਇਹਨਾਂ ਬੰਦਿਆਂ ਦੇ ਪ੍ਰਤੀ ਪੰਜਾਬ ਦੇ ਲੋਕਾਂ ਨੂੰ ਨਫ਼ਰਤ ਹੈ। ਜਿਸ ਪ੍ਰਕਾਰ ਦਾ ਕੰਮ ਇਹਨਾਂ ਨੇ ਮਗਰਲੇ ਸਾਲਾਂ 'ਚ ਪੰਜਾਬ ਦੇ ਲਈ ਕੀਤਾ, ਜੋ ਵਿਤਕਰਾ ਤੁਸੀਂ ਦੇਖੋ, ਕਿਸੇ ਪ੍ਰਕਾਰ ਦੀ ਕੋਈ ਰਾਹਤ ਪੰਜਾਬ ਨੂੰ ਨਹੀਂ ਹੈ ਤੇ ਨਾ ਹੀ ਕੋਈ ਸਾਡੇ ਇੱਥੇ ਕੋਈ ਕੰਮ ਕੀਤਾ ਜਿਹਦਾ ਕੰਮ ਕਰਕੇ ਅਸੀਂ ਉਹਨਾਂ ਨੂੰ ਵੋਟਾਂ ਪਾ ਦਈਏ। 10 ਸਾਲ ਦੀ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ ਤੇ ਕੱਲੀਆਂ ਗੱਲਾਂ ਬਾਤਾਂ ਸੁਣਾ ਕੇ ਮੁੜ ਜਾਏ, ਸੋ ਮੈਂ ਸਮਝਦਾ ਕਿ ਇਦੂੰ ਮਾੜੀ ਗੱਲ ਕੋਈ ਹੋ ਨਹੀਂ ਸਕਦੀ। ਸੋ ਦੋਸਤੋ, ਤਕੜੇ ਰਹੋ, ਹਿੰਮਤ, ਹੌਸਲਾ, ਜਜ਼ਬਾ ਤੁਹਾਡਾ ਕਾਇਮ ਰਹੇ ਔਰ ਆਪਾਂ ਇਹ ਜੰਗ ਜਿੱਤਣੀ ਜਿੱਤਣੀ ਹੈ ਤੁਹਾਡੇ ਆਸ਼ੀਰਵਾਦ ਦੇ ਨਾਲ। ਗਲਾ ਖਰਾਬ ਹੈ ਕਾਫੀ, ਕਾਫੀ ਜ਼ੋਰ ਲੱਗ ਜਾਂਦਾ ਬੋਲਣ ਤੇ। ਸੋ ਪਰ ਅੱਜ ਮਲੱਠੀ ਮਲੂਠੀ ਜਿਹੀ ਖਾਧੀ ਹੈ, ਗਰਮੀ ਦਾ ਹੈ, ਗਰਮੀ ਚ ਔਖਾ ਵੀ ਹੁੰਦਾ ਹੈ, ਕਰਨਾ, ਚੁਣਾਵ ਲੜਨਾ, ਪਰ ਫਿਰ ਵੀ ਚੱਲ ਰਹੇ ਹਾਂ। ਹੁਣ ਮੈਂ ਜਗਰਾਉਂ ਹੈ ਔਰ ਫਿਰ ਜਗਰਾਉਂ ਤੋਂ ਬਾਅਦ 1-2 ਘੰਟੇ ਲਈ ਮੁਕਤਸਰ ਵੀ ਜਾ ਕੇ ਆਉਂਗਾ। ਔਰ ਅੱਜ ਅਸੀਂ ਪਰਮਿਸ਼ਨ ਮੰਗ ਰਹੇ ਸਾਂ ਪ੍ਰਸ਼ਾਸਨ ਤੋਂ। ਕਿੱਡੀ ਮਾੜੀ ਗੱਲ ਹੈ, ਭਗਵੰਤ ਮਾਨ ਦਾ ਰੋਡ ਸ਼ੋਅ ਹੈ ਅਗਰ ਮੁੱਖ ਮੰਤਰੀ ਸਾਹਿਬ ਦਾ, ਤੇ ਸਾਨੂੰ ਵੀ ਤਾਂ ਪਰਮਿਸ਼ਨ ਦੇਣੀ ਚਾਹੀਦੀ ਹੈ। ਉੱਥੋਂ ਦੇ ਐਸਡੀਐਮ ਨੇ ਕੱਲ੍ਹ ਦਾ ਫੋਨ ਕਰ ਰਿਹਾ, ਨਹੀਂ ਚੱਕ ਰਿਹਾ, ਔਰ ਨਾਲ ਹੀ ਨਾਲ ਡੀਸੀ ਸਾਹਿਬ ਨੇ ਵੀ ਆਪਣਾ ਫੋਨ ਬੰਦ ਕਰ ਰੱਖਿਆ ਹੈ। ਐਦਾਂ ਦਾ ਹਾਲਾਤ ਨਹੀਂ ਮੈਂ ਕਦੇ ਦੇਖੇ ਸੀ। ਇੰਨਾ ਡਰ ਔਰ ਟੈਰਰ ਇਹਨਾਂ ਅਫਸਰਾਂ ਨੂੰ, ਇਹਨਾਂ ਰਾਜਪੂਤਾਂ ਨੂੰ, ਮੈਂ ਸਮਝਦਾ ਕਿ ਬੜੀ ਸ਼ਰਮ ਦੀ ਗੱਲ ਹੈ। ਸਮਾਂ ਤਾਂ ਆਉਂਦਾ ਜਾਂਦਾ ਰਹਿੰਦਾ, ਕੋਈ ਗੱਲ ਨਹੀਂ, ਇੱਥੇ ਸਦਾ ਸਥਿਰ ਸਮਾਂ ਨਹੀਂ ਰਹਿੰਦਾ ਕਿਸੇ ਦਾ, ਪਰ ਇਸ ਤਰ੍ਹਾਂ ਦੂਜੀਆਂ ਪਾਰਟੀਆਂ ਨੂੰ ਲੈਵਲ ਪਲੇਇੰਗ ਫੀਲਡ ਨਾ ਦੇਣਾ ਵੀ ਅੱਜ ਭਗਵੰਤ ਮਾਨ ਜੀ ਆ ਰਹੇ ਆ ਤੇ ਇਹਦੇ ਚ ਇਹਦਾ ਮਤਲਬ ਰਾਜਾ ਵੜਿੰਗ ਗਿੱਦੜਬਾਹੇ ਚ ਨਹੀਂ ਵੜ ਸਕਦਾ। ਸੋ ਇਹ ਗਿੱਦੜਬਾਹਾ ਦੇ ਪ੍ਰਸ਼ਾਸਨ ਨੇ ਔਰ ਜਿਹੜਾ ਡੀਸੀ ਮੁਕਤਸਰ ਹੈ, ਉਹਦੇ ਇਹ ਕੰਮ ਹੈ। ਔਰ ਮੈਨੂੰ ਲੱਗਦਾ ਕਿਤੇ ਵੀ ਇਲੈਕਸ਼ਨ ਕਮਿਸ਼ਨ ਨਾਂ ਦੀ ਔਰ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਰਹਿ ਗਈ ਹੈ। ਸੋ ਆਹ ਹਾਲਾਤ ਨੇ, ਇਹ ਤੁਹਾਨੂੰ ਦੱਸਣਾ ਚਾਹੁੰਦਾ ਸੀ। ਸੋ ਜਾਣਾ ਤਾਂ ਗਿੱਦੜਬਾਹਾ ਮੁਕਤਸਰ ਸੀ, ਪਰ ਹੁਣ ਕੱਲਾ ਮੁਕਤਸਰ ਜਾ ਕੇ ਆਉਂਗਾ, ਕਿਉਂਕਿ ਰੋਡ ਸ਼ੋਅ ਕਰਨਾ ਚਾਹੁੰਦੇ ਸਾਂ, ਪਰ ਭਗਵੰਤ ਮਾਨ ਜੀ ਦਾ ਡੰਡਾ ਤਕੜਾ ਚੜ੍ਹਿਆ ਹੋਣਾ, ਇਸ ਕਰਕੇ ਆਪਾਂ ਨੂੰ ਰੋਡ ਸ਼ੋਅ ਕਰਨ ਦੀ ਇਜਾਜ਼ਤ ਨਹੀਂ ਦਿੱਤੀ, ਪਰਮਿਸ਼ਨ ਨਹੀਂ ਦਿੱਤੀ। ਸੋ ਫੇਰ ਮਿਲਾਂਗੇ ਗਿੱਦੜਬਾਹੇ ਵਾਲਿਓ, ਇੱਕ ਅੱਧੇ ਦਿਨ ਚ ਮੈਂ ਬਣਾ ਕੇ ਪ੍ਰੋਗਰਾਮ ਤੁਹਾਨੂੰ ਦੱਸੂੰਗਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਕਿਰਪਾ ਕਰਕੇ ਫੇਰ ਕਹਿਣਾ ਹੈ, ਰਿਸ਼ਤੇਦਾਰ ਭੈਣ ਭਰਾਵਾਂ ਨੂੰ ਆ ਕੇ ਕਹਿ ਜਾਓ ਤੇ ਟੈਲੀਫੋਨ ਕਰ ਦਿਓ ਜੇ ਕਿਸੇ ਤੋਂ ਆਇਆ ਨਹੀਂ ਜਾਂਦਾ। ਸਤਿ ਸ੍ਰੀ ਅਕਾਲ, ਫਿਰ ਮਿਲਦੇ ਹਾਂ ਸਾਥੀ।